ਦੇਖਿਓ ਜਰਾ। ਆਹ ਦੇਖੋ ਭਾਈ ਦਲੇਰ ਮਹਿੰਦੀ ਸਾਹਿਬ, ਆਹ ਦੇਖੋ, ਅਸੀਂ ਰਣਜੀਤ ਸਿੰਘ ਜੀ ਦੇ ਘਰ ਆਏ ਹੋਏ ਹਾਂ। ਹਾਂਜੀ। ਇਹਨਾਂ ਦਾ ਪਤਾ ਲੈਣ ਵਾਸਤੇ। ਤੇ ਮੈਂ ਹੌਲੀ ਜਿਹੀ ਗੱਲ ਕਰ ਰਿਹਾ ਕਿ ਇਹਨਾਂ ਦੀ ਹੈਲਪ ਕਰੋ, ਲੋੜ ਹੈਗੀ ਬੜੀ ਇਹਨਾਂ ਨੂੰ। ਤੁਹਾਡੇ ਜਥੇਦਾਰ, ਜਥੇਦਾਰ ਸੀ ਨਾ ਤੁਸੀਂ ਕਿ ਸਾਈਡ ਤੇ ਸੀ?
ਮੈਂ ਤਬਲੇ ਤੇ ਸੀ, ਉਹ ਸਾਈਡ ਬਾਜੇ ਤੇ।
ਇਹ ਤਬਲੇ ਤੇ ਸਨ, ਤੁਹਾਡੇ ਘਰ ਹੀ ਮੈਨੂੰ ਮਿਲੇ ਸਨ। ਹਾਂਜੀ। ਤੇ ਮੈਂ ਤੁਹਾਨੂੰ, ਜਦੋਂ ਮੈਂ ਤੁਹਾਡੇ ਕੋਲ, ਚਲੋ ਮੈਂ ਉਹ ਗੱਲ ਇੱਥੇ ਨਹੀਂ ਕਹਿੰਦਾ। ਸੋ ਮੈਂ ਕਦੀ ਤੁਹਾਡੇ ਕੋਲ ਮਦਦ ਨਹੀਂ ਮੰਗੀ, ਹੈ ਨਾ। ਤੁਸੀਂ ਫਿਰ ਵੀ ਦੋ ਵਾਰੀ ਮੇਰੇ ਬੱਚਿਆਂ ਨੂੰ 5-5 ਹਜ਼ਾਰ ਰੁਪਏ ਦਿੱਤਾ ਸੀਗਾ, thanks ਤੁਹਾਡਾ, ਉਹ ਪਿਆਰ ਸੀ ਤੁਹਾਡਾ, ਹੈਂ। ਤੇ ਮੈਂ ਕਦੀ ਮੰਗ ਨਹੀਂ ਕੀਤੀ, ਪਰ ਇਹਨਾਂ ਵਾਸਤੇ ਮੈਂ ਮੰਗਦਾ, ਆਪ ਮੰਗਦਾ ਕਿ ਇਹਨਾਂ ਦੀ ਹਾਲਾਤ ਬਹੁਤ ਨਾਜ਼ੁਕ ਨੇ ਤੇ ਤੁਸੀਂ ਸਮਰੱਥ ਹੋ, ਦੇ ਸਕਦੇ ਹੋ। ਹੁਣ ਕੀ ਕਹਿੰਦੇ ਨੇ, ਹੜ੍ਹ ਪੀੜਤਾਂ ਵਾਸਤੇ ਵੀ ਤੇ ਤੁਸੀਂ ਮੀਕੇ ਨੂੰ ਕਹਿ ਦਿਓ, ਮੀਕਾ ਦੇ ਹੀ ਰਿਹਾ ਨਾ। ਤੇ ਮੈਂ ਤੁਹਾਨੂੰ ਇਹ ਪਰਸਨਲ ਵੀਡੀਓ ਪਾ ਰਿਹਾ ਵਾਂ। ਦਲੇਰ ਮਹਿੰਦੀ ਮੇਰੇ ਵੀਰ, ਸਾਡਾ Daleri, ਸਾਡਾ ਦੋਵਾਂ ਦਾ Daleri.
ਸਹੀ ਗੱਲ, Daleri ਹੈ।
ਹੈ ਨਾ, ਤੇ ਤੁਸੀਂ ਹੈਲਪ ਕਰੋ ਇਹਨਾਂ ਦੀ। ਆਹ ਮੇਰੀ ਮਿਸਿਸ ਵੀ ਇੱਥੇ ਆਈ ਹੈ, ਸ਼ੁਭੀ ਵੀ ਆਈ ਹੈ, ਅਸੀਂ ਆਪਣੀ ਗੱਡੀ ਤੇ ਆਏ ਹਾਂ। ਅੱਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਕੋਲ ਕੋਠੀ ਵੀ ਹੈ, ਗੱਡੀ ਵੀ ਹੈ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਬੇਟਾ ਬਾਹਰ ਗਿਆ ਯੂਕੇ, ਤੁਹਾਡਾ ਭਤੀਜਾ, ਤੇ ਮੇਰੇ ਤਿੰਨੋਂ ਬੱਚੇ ਕਮਾ ਰਹੇ ਨੇ, ਮੈਂ ਖੁਸ਼ ਹੈਗਾ। ਪਰ ਇਹਨਾਂ ਨੂੰ ਲੋੜ ਹੈਗੀ ਵੀਰ ਜੀ। ਤੇ ਤੁਸੀਂ ਮਿੱਤਰੋ ਪੁਰਾਣੇ, ਸਮਰੱਥ ਵੀ ਹੋ, ਜੇ ਤੁਸੀਂ ਦੇਣਾ ਚਾਹੋ ਤਾਂ ਦੇ ਦਿਓ ਪਲੀਜ਼। ਮੈਂ ਇਹਨਾਂ ਵਾਸਤੇ ਅਪੀਲ ਕਰਦਾ। ਆਹ ਭਰਜਾਈ ਜੀ ਆ ਗਏ। ਤੇ ਬਾਕੀ ਹੈ ਨਾ, ਤੁਸੀਂ ਸੁਲਝੇ ਹੋਏ ਹੋ, ਸਿਆਣੇ ਹੋ, ਹੈ ਨਾ, ਬਹੁਤਾ ਆਪਾਂ ਕਿਉਂ ਕਹਿਣਾ। ਮੇਰੀ ਬੇਨਤੀ ਪ੍ਰਵਾਨ ਕਰੋ, ਤੁਹਾਡਾ ਵੀਰ ਆ ਮੈਂ ਵੀ, ਭਾਈ ਵਰਿੰਦਰ ਸਿੰਘ ਮਾਨ, ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਮੈਂ ਪਰਸਨਲ ਪਾਵਾਂਗਾ ਤੁਹਾਨੂੰ ਵੀਡੀਓ। ਜੇ ਤੁਸੀਂ ਇਹਨਾਂ ਦੀ ਹੈਲਪ ਨਾ ਕੀਤੀ ਤਾਂ ਸਾਰਵਜਨਿਕ ਵੀ ਪਾ ਦੇਵਾਂਗਾ। ਫਿਰ ਤੁਸੀਂ ਮੈਨੂੰ ਵੀ ਗਾਲਾਂ ਕੱਢ ਲਿਓ, ਕੋਈ ਪਰਵਾਹ ਨਹੀਂ ਮੈਨੂੰ। ਮੈਂ ਗਾਲਾਂ ਝੋਲੀਆਂ 'ਚ ਪਾ ਲਾਂਗਾ ਤੁਹਾਡੀ। Thank you sir, love you. ਤੁਸੀਂ ਦਿਓ ਕੋਈ ਮੈਸੇਜ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਤੁਸੀਂ ਵੀ ਕਰੋ ਨਾ, ਮੈਸੇਜ ਦਿਓ।
ਹਾਂਜੀ ਵੀਰ ਜੀ, ਦਲੇਰ ਮਹਿੰਦੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰ ਲਓ।
ਜਿਸ ਤਰ੍ਹਾਂ ਤੁਸੀਂ ਮੈਨੂੰ ਘਰ ਬਣਾਉਣ ਵੇਲੇ 1 ਲੱਖ ਰੁਪਏ ਦੀ ਮਦਦ ਕੀਤੀ ਸੀ, ਉਹ ਵੀ ਮੈਂ ਆਪ ਜੀ ਨੂੰ ਬਹੁਤ ਧੰਨਵਾਦ ਕੀਤਾ ਹੈਗਾ। ਤੇ ਹੁਣ ਵੀ ਮੇਰੀ ਕਿਡਨੀ ਫੇਲ ਹੋ ਗਈ ਹੈ। ਇੱਕ ਕਿਡਨੀ ਤੁਹਾਨੂੰ ਪਤਾ ਹੀ ਹੈ, ਚੰਦਰ ਨੂੰ ਦਿੱਤੀ ਸੀ, ਤੇ ਇੱਕ ਕਿਡਨੀ ਉਹ ਵੀ ਡੈਮੇਜ ਹੋ ਗਈ। ਇੱਕ ਹਫ਼ਤੇ ਦੇ ਤਿੰਨ ਵਾਰੀ ਡਾਇਲਸਿਸ ਹੋ ਰਿਹਾ। ਤੇ ਆਪ ਜੀ ਕਿਰਪਾ ਕਰਕੇ ਜਿੰਨੀ ਵੀ ਮੈਂ ਮਦਦ ਕਰ ਸਕਦੇ ਹੋ, ਤਿਲ ਫੁੱਲ ਜੋ ਵੀ ਭੇਟਾ ਕਰਕੇ ਮੈਨੂੰ ਪ੍ਰਵਾਨ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ। ਭੁੱਲ ਚੁੱਕ ਦੀ ਮਾਫ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲੇਰ ਮਹਿੰਦੀ ਜੀ, ਮੈਂ ਤੁਹਾਡੇ ਕੋਲ ਜਦੋਂ ਰਹਿ ਕੇ ਗਿਆ ਸੀ ਬੱਚਿਆਂ ਸਮੇਤ ਉੱਥੇ, ਤੇ ਬਹੁਤ ਪਿਆਰ ਦਿੱਤਾ ਸੀ ਤੁਸੀਂ। ਤੇ ਉੱਦਣ ਉੱਥੇ ਹੀ ਮਿਲੇ ਸਨ ਮੈਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ। ਫਿਰ ਸਾਡੀ ਫੋਨਾਂ ਤੇ ਗੱਲਬਾਤ ਹੁੰਦੀ ਰਹੀ ਹੈ। ਤੇ ਮੈਂ ਬਹੁਤ ਜ਼ਿਆਦਾ ਕਿਹਾ ਵਾ, ਤੇ ਜੇ ਕੁਝ ਵੱਧ ਕਿਹਾ ਹੋਵੇ ਤਾਂ ਸੌਰੀ ਵੀ ਕਹਿਣਾ ਤੁਹਾਨੂੰ, ਪਰ ਇਹਨਾਂ ਦੀ ਹੈਲਪ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਨਾਨਕ।